ਸਭ ਨੂੰ ਪਤਾ ਹੈ ਵੀ ਵੱਡੇ ਸਮਗਲਰ ਕਿਹੜੇ ਨੇ। ਦਸ ਕੁ ਜਣਿਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ, ਮਾਰ ਦੇਣਾ ਚਾਹੀਦਾ ਇਹਨਾਂ ਬੰਦਿਆਂ ਨੂੰ, ਇਹਨਾਂ ਨੂੰ ਜੀਣ ਦਾ ਕੋਈ ਹੱਕ ਹੀ ਨਹੀਂ ਇਹਨਾਂ। ਤੇ ਬੇਸ਼ੱਕ ਕਈ ਵਾਰੀ ਕਹਿੰਦੇ ਨੇ ਜੀ ਇਹ ਗੈਰ ਕਾਨੂੰਨੀ ਹੈ। ਜਦੋਂ ਕੁੱਤੇ ਹਲਕ ਜਾਣ ਤੇ ਬੱਚਿਆਂ ਨੂੰ ਨੋਚ ਰਹੇ, ਨੋਚ ਕੇ ਖਾ ਰਹੇ ਆ, ਤੇ ਉਹਨਾਂ ਨੂੰ ਜਿਉਣ ਦਾ ਹੱਕ ਨਹੀਂ, ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਸੋ ਮੇਰਾ ਤੇ ਇਹ ਹੈ ਕਿ ਜੇ ਮੈਨੂੰ ਕਹਿਣ ਤਾਂ ਮੈਂ ਗੋਲੀ ਮਾਰ ਦੂੰਗਾ ਇਹਨਾਂ ਬੰਦਿਆਂ ਨੂੰ। ਦੇਖੋ ਜੀ, ਪੰਜਾਬ ਸਰਕਾਰ ਨੇ ਜਿਹੜੇ ਖਾਸ ਤੌਰ ਤੇ ਵੱਡੇ ਦੋ ਕੰਮ ਕੀਤੇ ਨੇ। ਇੱਕ ਤੇ ਜਿਹੜਾ ਧਰਤੀ ਦੇ ਪਾਣੀ ਨੂੰ ਬਚਾ ਲਿਆ, ਪਾਣੀ ਦਾ ਪੱਧਰ ਜਿਹੜਾ ਨੀਵਾਂ ਜਾ ਰਿਹਾ ਸੀ, ਹਰ ਸਾਲ ਪੰਜ ਸੱਤ ਫੁੱਟ ਨੀਵਾਂ ਜਾਂਦਾ ਸੀ, ਉਹ ਅੱਜ ਉੱਪਰ ਆਉਣਾ ਸ਼ੁਰੂ ਹੋ ਗਿਆ, ਨੰਬਰ ਇੱਕ ਤੇ ਕੰਮ। ਔਰ ਦੂਜਾ ਜਿਹੜਾ ਆ ਨਸ਼ਿਆਂ ਦੇ ਖਿਲਾਫ ਇੱਕ ਐਕਸ਼ਨ ਵੱਡਾ ਲੈ ਰਹੇ ਆ, ਤੇ ਇਹ ਸ਼ਲਾਘਾਯੋਗ ਹੈ, ਇਹਦੀ ਜਿੰਨੀ ਵੀ ਤਾਰੀਫ ਕਰ ਲਓ ਉਹ ਘੱਟ ਹੈ। ਦੇਖੋ, ਇਹਨਾਂ ਲੋਕਾਂ ਨੇ ਲੱਖਾਂ ਘਰ ਬਰਬਾਦ ਕਰ ਦਿੱਤੇ, ਲੱਖਾਂ ਬੱਚੇ ਮਾਰ ਦਿੱਤੇ, ਲੋਕਾਂ ਦੀ ਸ਼ਾਂਤੀ ਜਿਹੜੀ ਹੈ, ਘਰਾਂ ਦੀ ਸ਼ਾਂਤੀ ਇਹਨਾਂ ਨੇ ਖੋਹ ਲਈ, ਔਰ ਇਹਨਾਂ ਨੇ ਪੰਜਾਬ ਦੀ ਬਦਨਾਮੀ ਦੁਨੀਆ ਭਰ ਦੇ ਵਿੱਚ ਕਰਾਈ ਹੈ। ਸੋ ਇਹੋ ਜਿਹੇ ਜਿਹੜੇ ਸਮਗਲਰ ਵੱਡੇ ਨੇ, ਦੇਖੋ ਹੁਣ ਦੋ ਕੰਮ ਕਰਨੇ ਚਾਹੀਦੇ ਨੇ। ਇੱਕ ਤੇ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਹੁਣ ਠੀਕ ਕਰਨ ਲਈ, ਜਿਹੜੇ ਬੱਚੇ ਲੱਗ ਗਏ ਨੇ ਉਹਨਾਂ ਦਾ ਇਲਾਜ ਪ੍ਰੋਪਰ ਹੋਵੇ, ਉਹਦੇ ਲਈ ਇੰਤਜ਼ਾਮ ਜਿਹੜਾ ਸਰਕਾਰ ਕਰਨੀ ਕਰਨਾ ਚਾਹੀਦਾ। ਮੈਂ ਵੀ ਇਹ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਉਹਨਾਂ ਦਾ ਇੰਤਜ਼ਾਮ ਕਰੀਏ, ਉਹਨਾਂ ਨੂੰ ਬੜਾ ਸੋਹਣਾ ਇਲਾਜ ਦੇ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਮੁੱਖ ਧਾਰਾ 'ਚ ਲਈਏ। ਤੇ ਜਿਹੜੇ ਵੱਡੇ ਸਮਗਲਰ ਨੇ, ਜਿਨ੍ਹਾਂ ਲੋਕਾਂ ਦੇ ਬੱਚੇ ਮਾਰੇ ਨੇ, ਸਭ ਨੂੰ ਪਤਾ ਹੈ ਵੀ ਵੱਡੇ ਸਮਗਲਰ ਕਿਹੜੇ ਨੇ। ਦਸ ਕੁ ਜਣਿਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ, ਮਾਰ ਦੇਣਾ ਚਾਹੀਦਾ ਇਹਨਾਂ ਬੰਦਿਆਂ ਨੂੰ, ਇਹਨਾਂ ਨੂੰ ਜੀਣ ਦਾ ਕੋਈ ਹੱਕ ਹੀ ਨਹੀਂ ਇਹਨਾਂ। ਤੇ ਬੇਸ਼ੱਕ ਕਈ ਵਾਰੀ ਕਹਿੰਦੇ ਨੇ ਜੀ ਇਹ ਗੈਰ ਕਾਨੂੰਨੀ ਹੈ। ਜਦੋਂ ਕੁੱਤੇ ਹਲਕ ਜਾਣ ਤੇ ਬੱਚਿਆਂ ਨੂੰ ਨੋਚ ਰਹੇ, ਨੋਚ ਕੇ ਖਾ ਰਹੇ ਆ, ਤੇ ਉਹਨਾਂ ਨੂੰ ਜਿਉਣ ਦਾ ਹੱਕ ਨਹੀਂ, ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਸੋ ਮੇਰਾ ਤੇ ਇਹ ਹੈ ਕਿ ਜੇ ਮੈਨੂੰ ਕਹਿਣ ਤਾਂ ਮੈਂ ਗੋਲੀ ਮਾਰ ਦੂੰਗਾ ਇਹਨਾਂ ਬੰਦਿਆਂ ਨੂੰ।
ਚੀਮਾ ਸਾਹਿਬ, ਕੀ ਸਰਕਾਰ ਲੇਟ ਨਹੀਂ ਜਾਂਦੀ?
ਲੇਟ ਹੈ, ਮੇਰੇ ਹਿਸਾਬ ਨਾਲ ਲੇਟ ਹੈ। ਇਹ ਪਹਿਲਾਂ ਹੀ ਕਰਨਾ ਚਾਹੀਦਾ ਸੀਗਾ, ਇਹਦੇ ਵਿੱਚ ਹੋਰ ਕਈ ਕੰਮ ਕਰਨ ਵਾਲੇ ਨੇ। ਮੈਂ ਹਮੇਸ਼ਾ ਕਹਿੰਦਾ, ਇੱਕ ਤੇ ਇਹਨਾਂ ਖਿਲਾਫ ਸਖਤ ਐਕਸ਼ਨ, ਜਿੰਨੀ ਪ੍ਰਾਪਰਟੀ ਬਣਾਈ ਹੈ ਉਹਨੂੰ ਤਬਾਹ ਕਰ ਦੇਣਾ ਚਾਹੀਦਾ, ਉਹਨੂੰ ਜ਼ਬਤ ਕਰ ਲੈਣਾ ਚਾਹੀਦਾ, ਜਿੰਨਿਆਂ ਲੋਕਾਂ ਨੇ ਵੇਚ-ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਚਿੱਟਾ ਵੇਚ-ਵੇਚ ਕੇ ਲੋਕਾਂ ਦੇ ਬੱਚੇ ਮਾਰ-ਮਾਰ ਕੇ। ਔਰ ਦੂਸਰਾ ਜਿਹੜਾ ਹੁਣ ਕੀ ਇਹ ਕੰਮ ਕਰਨ ਵਾਲਾ ਹੈ ਕਿ ਬੱਚਿਆਂ ਨੂੰ ਜਿਸ ਤਰ੍ਹਾਂ ਮੈਂ ਹੁਣ ਟੂਰਨਾਮੈਂਟ ਕਰਵਾ ਰਿਹਾ, ਖੇਡਾਂ ਪ੍ਰਤੀ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡ ਦੇ ਮੈਦਾਨਾਂ ਦੇ ਵਿੱਚ ਲਿਆਉਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਦਾ ਇੰਤਜ਼ਾਮ ਜਿਹੜਾ ਉਹ ਕਰਨਾ ਚਾਹੀਦਾ, ਸੋ ਤਾਂ ਕਿ ਬੱਚੇ ਪੜ੍ਹਾਈ ਵੱਲ ਪ੍ਰੇਰਿਤ ਕਰਨਾ ਚਾਹੀਦਾ।
ਤਾਂ ਕਿ ਵਿਹਲੇ ਰਹਿ ਕੇ ਜਿਹੜੇ ਪੁੱਠੇ ਕੰਮ 'ਚ ਵਿਚਾਰੇ ਲਾ ਲੈਂਦੇ ਨੇ, ਇਹ ਸਮਗਲਰ ਖੁਦ ਲਾਉਂਦੇ ਨੇ, ਕਿਉਂਕਿ ਉਹਨਾਂ ਦੀ ਸੇਲ ਵੱਧਦੀ ਆ, ਉਹਨਾਂ ਦੀ ਗਾਹਕੀ ਵੱਧਦੀ ਆ, ਤੇ ਇਹ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਲਾ ਕੇ ਉਦੋਂ ਬਾਅਦ ਬੱਚੇ ਆ ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਨੇ, ਚੋਰੀਆਂ ਕਰਨ ਲੱਗ ਜਾਂਦੇ ਨੇ, ਚੇਨ ਸਨੈਚਿੰਗ ਕਰਦੇ ਨੇ, ਕਈ ਕੁਛ ਪੁੱਠੇ ਕੰਮ ਕਰਦੇ ਨੇ। ਇਹਦੇ ਨਾਲ ਸਾਰੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਗਿਆ, ਲੋਕਾਂ ਦਾ ਘਰੋਂ ਬਾਹਰੋਂ ਨਿਕਲਣਾ ਦੁੱਭਰ ਹੋ ਗਿਆ। ਸੋ ਇਹ ਜਿਹੜਾ ਐਕਸ਼ਨ ਲੈਣ ਲੱਗੇ ਨੇ, ਮੈਂ ਤੇ ਕਹੂੰਗਾ ਇਦੋਂ ਕਿਤੇ ਵੱਧ ਸਖਤ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ। ਇਹ ਬੰਦਿਆਂ ਨੂੰ ਜਿਉਣ ਦਾ ਹੱਕ ਨਹੀਂ, ਖਤਮ ਕਰ ਦੇਣੇ ਚਾਹੀਦੇ ਆ,
ਸਰ, ਪੁਲਿਸ 'ਚ ਵੀ ਕਾਲੀਆਂ ਭੇਡਾਂ ਮੌਜੂਦ ਹੈ ਜਿਹੜਾ ਕਿ ਨਸ਼ਾ ਵਿਕਾਉਂਦੀਆਂ।
ਡਿਸਮਿਸ ਕਰਕੇ ਘਰ ਭੇਜਣਾ ਚਾਹੀਦਾ। ਜਿਹੜਾ ਬੰਦਾ ਚਾਹੇ ਉਹ ਸਿਆਸੀ ਲੀਡਰ ਹੈ, ਆ ਜਿਹੜੇ ਪਿੱਛੇ ਲੀਡਰ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਨੇ, ਉਹਨਾਂ ਖਿਲਾਫ ਵੀ ਐਕਸ਼ਨ, ਉਹਨਾਂ ਨੂੰ ਜੇਲ੍ਹ ਦਿਖਾਣੀ ਚਾਹੀਦੀ ਹੈ।
ਜੀ ਜੀ।
ਔਰ ਜਿਹੜੇ ਬੰਦੇ ਕੋਈ ਇਹਦਾ ਸਮਗਲਰ ਦੀ, ਕਿਸੇ ਚਿੱਟਾ ਵੇਚਣ, ਨਸ਼ੇ ਵੇਚਣ ਵਾਲੇ ਦੀ ਸਪੋਰਟ ਕਰਦਾ, ਉਹਨੂੰ ਬਿਲਕੁਲ ਉਹਨੂੰ ਪੋਲੀਟੀਕਲੀ ਖਤਮ ਕਰ ਦੇਣਾ ਚਾਹੀਦਾ।
ਚੀਮਾ ਸਾਹਿਬ, ਦੇਖਣ ਚ ਆਇਆ ਕਿ ਅੱਗੇ ਅਫਸਰਸ਼ਾਹੀ ਦਫ਼ ਦਫ਼ਤਰਾਂ 'ਚ ਬੈਠ ਕੇ ਹੀ ਹੁਕਮ ਦੇ ਦਿੰਦੀ ਸੀ ਤੇ ਹੁਣ ਗਰਾਊਂਡ ਤੇ ਉਤਰ ਰਹੀ ਹੈ। ਕੱਲ੍ਹ ਵੀ ਐਸਐਸਪੀ ਖੁਦ ਗਰਾਊਂਡ ਤੇ ਗਏ ਕਪੂਰਥਲੇ ਵਾਲੇ। ਕੀ ਪੁਲਿਸ ਤੇ ਵੀ ਹੁਣ ਸਰਕਾਰ ਨੇ ਦਬਾਅ ਪਾਇਆ ਵਾ?
ਦੇਖੋ, ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਡਿਊਟੀ ਲਾਈ ਹੈ ਕਿ ਕਿਸੇ ਵੀ ਕੀਮਤ ਤੇ ਨਸ਼ਾ ਖਤਮ ਹੋਣਾ ਚਾਹੀਦਾ। ਸੋ ਇਹ ਉਹਦਾ ਹੀ ਨਤੀਜਾ ਜਿਹੜੀਆਂ ਇੰਸਟਰਕਸ਼ਨ ਮਿਲੀਆਂ ਨੇ ਤੇ ਘਰਾਂ 'ਚ ਹੁਣ ਤੁਰੇ ਫਿਰਦੇ ਨੇ, ਸਮਗਲਰਾਂ ਦੇ ਪਿੱਛੇ ਲੱਗੇ ਆ। ਬਹੁਤ ਹੀ ਵਧੀਆ ਕੰਮ ਹੈ, ਬਹੁਤ ਵਧੀਆ। ਮੈਂ ਜਿੰਨੀ ਸ਼ਲਾਘਾ ਕਰ ਲਵਾਂ ਉਨੀ ਘੱਟ ਹੈ।
ਜੀ ਸਰ, ਸੌ ਪਰਸੈਂਟ ਨਸ਼ਾ ਬੰਦ ਹੋ ਗਿਆ।
ਬਿਲਕੁਲ ਬੰਦ ਹੋਊਗਾ, ਨਸ਼ਾ ਬੰਦ ਹੋਊਗਾ।